Nominee ਬਨਾਮ ਕੁਦਰਤੀ ਵਾਰਸ। ਦੋਸਤੋ, ਮੈਂ ਤੁਹਾਡਾ ਆਪਣਾ Advocate Kirat Singla. ਦੋਸਤੋ, ਕੀ ਕੋਈ ਤੁਹਾਡਾ ਆਪਣਾ ਇਸ ਦੁਨੀਆ ਤੇ ਨਹੀਂ ਰਿਹਾ ਅਤੇ ਕੋਈ ਵਿਅਕਤੀ ਕਹਿ ਰਿਹਾ ਹੈ ਕਿ ਮੈਂ Nominee ਹਾਂ ਅਤੇ ਮੈਂ ਹੀ ਉਸ ਵਿਅਕਤੀ ਦੇ ਬੈਂਕ ਵਿੱਚ ਰੱਖੇ ਸਾਰੇ ਪੈਸਿਆਂ ਦਾ ਮਾਲਕ ਹਾਂ? ਤਾਂ ਠਹਿਰੋ, ਕਿਤੇ ਇਹ ਕੋਈ ਗਲਤਫਹਿਮੀ ਜਾਂ ਧੋਖਾ ਤਾਂ ਨਹੀਂ? ਦੋਸਤੋ, ਇਹ ਵੀਡੀਓ ਪੂਰੀ ਦੇਖੋ, ਕਿਉਂਕਿ ਅੱਜ ਅਸੀਂ ਗੱਲ ਕਰਾਂਗੇ Nominee ਅਤੇ ਕੁਦਰਤੀ ਵਾਰਸਾਂ ਦੇ ਵਿਚਲਾ ਫਰਕ। ਦੋਸਤੋ, ਅਸਲ ਵਿੱਚ Nominee ਕਿਸੇ ਮ੍ਰਿਤਕ ਵਿਅਕਤੀ ਦੇ ਪੈਸਿਆਂ ਦਾ ਅਸਲੀ ਹੱਕਦਾਰ ਨਹੀਂ ਹੁੰਦਾ। ਅਕਸਰ ਲੋਕ ਇਹ ਸੋਚ ਲੈਂਦੇ ਨੇ ਕਿ ਬੈਂਕ ਵਿੱਚ Nominee ਦਰਜ ਹੈ ਤਾਂ ਸਾਰਾ ਪੈਸਾ Nominee ਦਾ ਹੈ। ਇਹ ਗੱਲ ਸੁਣਨ ਨੂੰ ਤਾਂ ਠੀਕ ਲੱਗਦੀ ਹੈ, ਪਰ ਕਾਨੂੰਨ ਅਜਿਹਾ ਨਹੀਂ ਕਹਿੰਦਾ। ਦੋਸਤੋ, Nominee ਉਹ ਵਿਅਕਤੀ ਹੁੰਦਾ ਹੈ ਜਿਸ ਨੂੰ ਖਾਤਾ ਧਾਰਕ ਦੀ ਮੌਤ ਤੋਂ ਬਾਅਦ ਬੈਂਕ ਸਾਰੀ ਰਕਮ ਦੀ ਅਦਾਇਗੀ ਕਰ ਦਿੰਦੀ ਹੈ। ਬੈਂਕ ਲਈ Nominee ਇੱਕ ਸਹੂਲਤ ਹੁੰਦੀ ਹੈ, ਪਰੰਤੂ Nominee ਉਸ ਪੈਸੇ ਦਾ ਅਸਲ ਮਾਲਕ ਨਹੀਂ ਹੁੰਦਾ। ਅਸਲ ਹੱਕ ਮ੍ਰਿਤਕ ਵਿਅਕਤੀ ਦੇ ਖਾਤਾ ਧਾਰਕ ਦੇ ਕੁਦਰਤੀ ਵਾਰਸਾਂ ਦਾ ਹੁੰਦਾ ਹੈ ਅਤੇ ਕੁਦਰਤੀ ਵਾਰਸਾਂ ਦਾ ਇਹ ਹੱਕ ਬੈਂਕ ਦੇ ਫਾਰਮਾਂ ਨਾਲ ਨਹੀਂ, ਬਲਕਿ ਕਾਨੂੰਨ ਨਾਲ ਮਿਲਦਾ ਹੈ। ਦੋਸਤੋ, Nominee ਸਿਰਫ ਬੈਂਕ ਤੋਂ ਪੈਸਾ ਪ੍ਰਾਪਤ ਕਰ ਸਕਦਾ ਹੈ, ਪਰ ਉਸ ਪੈਸੇ ਨੂੰ ਉਹ ਆਪਣੇ ਕੋਲ ਨਹੀਂ ਰੱਖ ਸਕਦਾ। ਕਾਨੂੰਨ ਅਨੁਸਾਰ Nominee ਦਾ ਇਹ ਫਰਜ਼ ਹੁੰਦਾ ਹੈ ਕਿ ਉਹ ਖਾਤਾ ਧਾਰਕ ਦੇ ਪੈਸੇ ਬੈਂਕ ਤੋਂ ਲੈ ਕੇ ਉਸਦੇ ਕੁਦਰਤੀ ਵਾਰਸਾਂ ਦੇ ਵਿੱਚ ਸਹੀ ਵੰਡ ਕਰਕੇ ਉਹਨਾਂ ਨੂੰ ਦੇਵੇ। ਜੇਕਰ ਮ੍ਰਿਤਕ ਵਿਅਕਤੀ ਨੇ ਆਪਣੀ ਕੋਈ ਵਸੀਅਤ ਕਰਾ ਰੱਖੀ ਹੋਵੇ ਤਾਂ ਜਿਹੜਾ ਉਹ ਪੈਸਾ ਉਸ ਨੂੰ ਮਿਲਦਾ ਜਿਸ ਦੇ ਨਾਮ ਤੇ ਵਸੀਅਤ ਹੈ। ਇਸ ਲਈ ਦੋਸਤੋ, ਇਹ ਗੱਲ ਹਮੇਸ਼ਾ ਯਾਦ ਰੱਖੋ ਕਿ Nominee ਮਾਲਕ ਨਹੀਂ ਹੁੰਦਾ, ਅਸਲ ਹੱਕ ਕੁਦਰਤੀ ਵਾਰਸਾਂ ਦਾ ਹੁੰਦਾ ਹੈ। ਲੇਕਿਨ ਜੇ ਵਸੀਅਤ ਹੈ ਤਾਂ ਝਗੜਾ ਹੀ ਖਤਮ। ਗਲਤ ਜਾਣਕਾਰੀ ਕਾਰਨ ਆਪਣਾ ਹੱਕ ਨਾ ਗਵਾਓ। ਦੋਸਤੋ, ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, Like ਕਰੋ, Follow ਕਰੋ। ਧੰਨਵਾਦ ਸਾਥੀਓ।